ਅਸੀਂ ਤਾਂ ਜੀ ਇਹ ਕਹਿੰਦੇ ਹੈਗੇ ਆ ਕਿ ਤੁਹਾਡੇ ਬੱਚੇ ਨੇ ਏਟਥ ਕਰ ਲਈ ਹੈਗੀ ਆ, ਨਾਈਨਥ ਕਰ ਲਈ ਹੈਗੀ ਆ, ਤਾਂ ਤੁਸੀਂ ਸਾਡੀ ਗਾਈਡੈਂਸ ਲਓ।
ਹੂੰ
ਅਸੀਂ ਤੁਹਾਨੂੰ ਫਸਟ ਡੇ ਤੋਂ ਹੀ ਸਾਰਾ ਗਾਈਡ ਕਰਾਂਗੇ। ਜੇ ਤੁਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਚਾਹੁੰਦੇ ਹੋ ਤਾਂ ਕਿਸ ਸਟੇਟ ਦੇ ਵਿੱਚ ਆਪਾਂ ਕਿਸ ਤਰ੍ਹਾਂ ਨਾਲ, ਉੱਥੇ ਕਿੰਨੀਆਂ ਫੀਸਸ ਹੈ, ਆਉਣ ਵਾਲੇ ਟਾਈਮ 'ਚ ਕੀ ਇਨਕਰੀਮੈਂਟ ਹੋ ਸਕਦਾ, ਕਿ ਕਿਹੜੀ ਸਟੇਟ ਦੇ ਵਿੱਚ ਐਮ ਬੀ ਬੀ ਐਸ ਕਰਕੇ ਤੁਹਾਨੂੰ ਉੱਥੋਂ ਦੀਆਂ ਪੀ ਜੀ ਦੀਆਂ ਸੀਟਸ ਦਾ ਕੋਟਾ ਮਿਲ ਸਕਦਾ ਜੀ। ਇਹ ਵੀ ਬਹੁਤ ਹੁੰਦਾ ਜੀ।
ਤਾਂ ਜੇ ਐਮ ਬੀ ਬੀ ਐਸ ਚ ਨਹੀਂ ਰੈਂਕ ਆ ਰਿਹਾ ਤਾਂ ਉਸ ਤੋਂ ਇਲਾਵਾ ਤੁਸੀਂ ਕੀ ਸਪੋਰਟ ਕਰਦੇ ਹੋ ਜੀ?
ਹੂੰ ਬਿਲਕੁਲ। ਸਰ, ਜੇ ਬੱਚੇ ਦਾ ਐਮ ਬੀ ਬੀ ਐਸ ਚ ਰੈਂਕ ਨਹੀਂ ਆ ਰਿਹਾ, ਮਤਲਬ ਉਹਨਾਂ ਦਾ ਬਜਟ ਨਹੀਂ ਇੰਨਾ, ਤਾਂ ਹੋਰ ਵੀ ਕੋਰਸਿਸ ਹੈਗੇ ਨੇ। ਕਾਫੀ ਸਾਰੇ ਸਟੂਡੈਂਟਸ ਦੇ ਪੇਰੈਂਟਸ ਦਾ ਬਿਜ਼ਨਸ ਹੁੰਦਾ ਡੈਂਟਿਸਟ, ਉਹ ਬੀ ਡੀ ਐਸ ਕਰ ਸਕਦੇ ਆ, ਬੀ ਐਮ ਐਸ ਆਯੁਰਵੇਦਾ ਕਰ ਸਕਦੇ ਆ। ਹੁਣ ਬੀ ਐਮ ਐਸ ਵਾਲਾ ਡਾਕਟਰ ਹੈ, ਉਹਨੂੰ ਦਸ ਤੋਂ ਪੰਦਰਾਂ ਬੈੱਡ ਦੀ ਪਰਮਿਸ਼ਨ ਆ, ਉਹ ਖੋਲ ਸਕਦਾ ਆਪਣਾ। ਉਹ ਚ ਐਮ ਡੀ ਵੀ ਹੁੰਦੀ ਹੈ, ਜਿਵੇਂ ਉੱਨੀ ਟਾਈਪਸ ਦੀ ਐਮ ਡੀ ਆਪਣੀ ਐਲੋਪੈਥੀ ਚ, ਉਦਾਂ ਹੀ ਆਯੁਰਵੇਦਾ ਚ ਆ, ਠੀਕ ਹੈ।
ਹੂੰ
ਤੇ ਜੇ ਉਹ ਵਧੀਆ ਕੈਂਪਸ ਤੋਂ ਕਰ ਲੈਂਦਾ ਹੈ ਬੀ ਐਮ ਐਸ, ਤਾਂ ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ, ਕਿਉਂਕਿ ਉਹਦੇ ਵਿੱਚ ਐਲੋਪੈਥੀ ਤੇ ਆਯੁਰਵੇਦਾ ਉਹਨਾਂ ਨੂੰ ਦੋਨਾਂ ਨੂੰ ਆਉਂਦਾ। ਅੱਜ ਕੱਲ੍ਹ ਟ੍ਰੈਂਡ ਵੀ ਆਯੁਰਵੇਦਾ ਦਾ ਬਹੁਤ ਚੱਲ ਰਿਹਾ ਕਿ ਬੱਚੇ ਜੇ ਵਧੀਆ ਕੈਂਪਸ ਤੋਂ ਕਰਦੇ ਆ ਤਾਂ ਉਹ ਲਾਈਫ 'ਚ ਆਪਣਾ ਇੰਨਾ ਕੁ ਕਮਾ ਲੈਣਗੇ ਕਿ ਜਿੰਨਾ ਉਹ ਸੈਟਲ ਹੋ ਸਕਣ।
ਹੂੰ।